ਵੱਡਾ ਫਾਇਦਾ, ਵੱਡਾ ਧਮਾਕਾ ਕਰਨ ਜਾ ਰਹੇ ਆ। ਪਟਿਆਲਾ ਸਲਵਾਰ, ਕੈਮਰਿਕ ਸੂਟ, ਦੁਪੱਟਾ, ਚੱਕੋ ਦੋ ਸੌ।
ਲਓ, ਦੋ ਸੌ ਰੁਪਏ ਦਾ ਸੂਟ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ, ਸੱਤ ਸੱਤ ਸੌ, ਦੋ ਦੋ ਸੌ, ਆ ਵੀ ਦੋ ਸੌ ਚ ਕਢਾਈਆਂ ਵਾਲੇ ਪੀਸ ਵੀ।
ਆਹ ਚੱਕੋ ਦੋ ਸੌ ਰੁਪਏ, ਕੋਈ ਲੈ ਜਾਓ ਦੋ ਸੌ ਚ। ਆਹ ਲਓ ਜੀ ਬਲੈਕ ਸੂਟ, ਉਹ ਵੀ ਕਢਾਈ ਕੀਤਾ ਹੋਇਆ, ਨਾ ਛੇ ਸੌ ਪਝੱਤਰ ਨਾ ਸੱਤ ਸੌ ਪਝੱਤਰ, ਢਾਈ ਸੌ ਰੁਪਏ ਕਰਤਾ ਜੀ,
ਆਹ ਦੇਖੋ, ਪਾਰਟੀ ਵੇਅਰ ਪੀਸ ਤੁਹਾਨੂੰ ਦਿਖਾ ਰਹੇ ਆ, ਪਾਰਟੀ ਵੇਅਰ ਅੱਠ ਅੱਠ ਸੌ, ਹਜ਼ਾਰ ਹਜ਼ਾਰ ਵਾਲੇ ਢਾਈ ਢਾਈ ਸੌ ਚ ਬਲੈਕ,
ਢਾਈ ਢਾਈ ਸੌ ਰੁਪਏ ਚੱਕੋ, ਢਾਈ ਸੌ ਭਾਜੀ। ਪਿਓਰ ਆਲ ਓਵਰ ਕੱਪੜਾ, ਇੱਕ ਤੋਂ ਇੱਕ ਪ੍ਰਿੰਟ ਮਿਲੂਗਾ, ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ, ਕੱਪੜਾ ਪੰਜ ਮੀਟਰ ਪੂਰਾ।
ਅੱਠ ਅੱਠ ਸੌ ਰੁਪਈਆ ਬਾਜ਼ਾਰ 'ਚ।
ਆਪਾਂ ਸੇਲ 'ਚ ਦੇਣ ਲੱਗੇ ਤਿੰਨ ਸੌ ਰੁਪਏ। ਆਹ ਚੱਕੋ ਰੰਗ, ਆਹ ਲਓ ਤਿੰਨ ਤਿੰਨ ਸੌ।
ਆਹ ਦੇਖੋ, ਤਿੰਨ ਸੌ ਰੁਪਏ ਚ ਪੰਜ ਮੀਟਰ ਦਾ ਸੂਟ ਤਿੰਨ ਸੌ ਚ।
ਪਿਓਰ ਮਸਲੀਨ ਦੇ ਉੱਪਰ ਕੰਮ ਕੀਤਾ ਹੋਇਆ, ਪੰਜ ਸੌ ਪਝੱਤਰ ਰੁਪਏ ਦਾ ਸੂਟ ਹੈ। ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਚੱਕੋ ਸਾਢੇ ਤਿੰਨ ਸੌ।
ਦੇਖੋ, ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਬਾਬੇ ਦੇ ਹੱਟੀ ਤੇ ਚਾਰ ਸੌ ਪੰਜਾਹ, ਸਾਢੇ ਚਾਰ ਸੌ ਦਾ ਸੂਟ ਦੇਤਾ।
ਆਹ ਚੱਕੋ ਸਾਢੇ ਚਾਰ ਸੌ ਰੁਪਏ, ਚਾਰ ਸੌ ਪੰਜਾਹ ਰੁਪਏ ਵੱਡੇ ਫਾਇਦੇ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ। ਸੁਪਰ ਨਾਲੋਂ ਉੱਪਰ ਦੇ ਆਰਟੀਕਲ ਹੈ ਭਾਈ, ਚਾਰ ਸੌ ਦੇ ਪੰਜਾਹ ਰੁਪਏ ਦਾ ਸੂਟ,
ਦੇਖੋ, ਰੈੱਡ ਸੂਟ ਆ, ਕੋਈ ਬਾਰਾਂ ਪੰਦਰਾਂ ਸੌ ਘੱਟ ਨਹੀਂ ਹੁੰਦਾ, ਬਾਬੇ ਦੇ ਹੱਟੀ ਤੇ ਚਾਰ ਸੌ ਪੰਜਾਹ,
ਪਿਓਰ ਵਿਸਕੋਸ ਵਿਦ ਕਢਾਈ, ਦੁਪੱਟਾ ਫੁੱਲ ਪਿਓਰ ਮਸਲੀਨ ਦਾ ਭਾਜੀ ਇੱਕ ਹਜ਼ਾਰ ਪਚਾਨਵੇਂ। ਕਿੰਨਾ?
ਇੱਕ ਪਚਾਨਵੇਂ।
ਇੱਕ ਹਜ਼ਾਰ ਪਚਾਨਵੇਂ ਦਾ ਰੇਟ ਹੈ, ਚੱਕੋ ਸਾਢੇ ਚਾਰ ਸੌ ਰੁਪਏ, ਪੰਜ ਪੰਜ ਸੌ ਰੁਪਏ,
ਲਓ, ਪ੍ਰੋਪਰ ਡਾਇਮੰਡ ਸੂਟ, ਪਾਰਟੀ ਵੇਅਰ ਚੀਜ਼ਾਂ ਪੰਦਰਾਂ ਪੰਦਰਾਂ ਸੌ ਦੀਆਂ, ਪੰਜ ਪੰਜ ਸੌ।
ਪੰਜ ਪੰਜ ਸੌ ਰੁਪਏ ਸੂਟ, ਪੰਜ ਪੰਜ ਪਿਓਰ ਵਿਸਕੋਸ ਸਲਵਾਰ ਦੇ ਪੌਂਚੇ ਵੀ ਕੱਢੇ ਹੋਣਗੇ, ਉਹ ਵੀ ਹੈਂਡ ਵਰਕ ਦੇ ਨਾਲ।
ਹਾਂਜੀ,
ਐਦਾਂ ਦਾ ਪੀਸ ਛੇ ਸੌ ਰੁਪਏ ਚ ਚੁੰਨੀ ਨਾਲ,
ਛੇ ਸੌ ਚ। ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ, ਇਥੋਂ ਛੇ ਛੇ ਸੌ ਚ।
ਹੈਂਡ ਵਰਕ ਚ ਛੇ ਛੇ ਸੌ ਦੇ ਸੂਟ
ਕਿੰਨੇ ਡਿਜ਼ਾਈਨ ਆ ਛੇ ਛੇ ਸੌ ਦੇ ਵਿੱਚ ਆ, ਚੱਕੋ, ਲੈ ਲਓ ਜਿੰਨੇ ਮਰਜ਼ੀ।
ਭਾਜੀ। ਪ੍ਰਿੰਟਡ ਸਲਵਾਰ, ਕਰੇਪ ਡਿਜੀਟਲ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਚਨੌਨ ਦੇ ਡਿਜੀਟਲ ਦੁਪੱਟੇ, ਨਾ ਹਜ਼ਾਰ ਨਾ ਬਾਰਾਂ ਸੌ, ਆਹ ਚੱਕੋ ਪੰਜ ਸੌ।
ਲਓ, ਪੰਜ ਸੌ ਦੇ ਵਿੱਚ ਇਹ ਹੀ ਸੂਟ ਬਾਈ ਸੌ, ਪੱਚੀ ਸੌ ਚ, ਬਾਬੇ ਦੇ ਹੱਟੀ ਦੇ ਚੱਕੋ ਅੱਠ ਸੌ ਦੇ ਵਿੱਚ।
ਇੱਕ ਇੱਕ ਆਈਟਮ ਚ ਸੌ ਸੌ ਡਿਜ਼ਾਈਨ, ਸਾਢੇ ਚਾਰ ਸੌ ਰੁਪਏ।
ਵੱਖੋ ਵੱਖਰੇ ਰੰਗ, ਵੱਖੋ ਵੱਖਰੇ ਡਿਜ਼ਾਈਨ, ਰੇਟ ਚਾਰ ਸੌ ਪੰਜਾਹ।
ਪਿਓਰ ਬਨਾਰਸੀ ਖੀਨ ਖਾਬ ਦੇ ਸੂਟ, ਢਾਈ ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ, ਰੰਗ ਨਾਲ ਧਮਾਕਾ ਪਾਉਣ ਲੱਗਾ ਚਾਰ ਸੌ ਪੱਚੀ ਰੁਪਏ।
ਲਓ, ਬਨਾਰਸੀ ਸੂਟ ਵੀ ਚਾਰ ਸੌ ਪੱਚੀ ਚ। ਸਲੋ ਜੀ, ਅੱਜ ਕਰਵਾ ਚੌਥ ਦਾ ਦਿਨ ਆ, ਦਸ ਤਰੀਕ ਆ, ਸ਼ੁੱਕਰਵਾਰ ਦਿਨ, ਤੇ ਬਾਬੇ ਦੀ ਹੱਟੀ ਜਿੱਥੇ ਕਿ ਵੱਡੇ ਫਾਇਦੇ ਹੋਣੇ। ਅੱਜ ਕਰਵਾ ਚੌਥ ਤੇ ਤਾਂ ਬਹੁਤ ਵੱਡੇ ਰਿਕਾਰਡ ਤੋੜਨੇ, ਡਿਸਕਾਊਂਟ ਤੇ ਕੱਪੜਾ ਦੇਣਾ। ਬਾਬਾ ਜੀ, ਕਰਵਾ ਚੌਥ ਅੱਜ ਕਰ ਦਿਓ ਖੁਸ਼ ਸਾਰਿਆਂ ਨੂੰ।
ਭਾਜੀ ਵੱਡਾ ਫੇਰਾ ਕਰਨ ਜਾ ਰਹੇ ਆ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਜੋ ਬਾਬੇ ਰੇਟ ਤੇ। ਬਹੁਤ ਵੱਡਾ ਫੇਰਾ ਹੋਣ ਜਾ ਰਿਹਾ, ਸ਼ੁੱਕਰ ਸ਼ਨੀ ਤੇ ਐਤ ਭਾਜੀ ਬਹੁਤ ਵੱਡੀ ਆਫਰ ਹੈ।
ਹੂੰ ਹਾਂਜੀ
ਕਰੇਬ ਨੈਚੁਰਲ ਦਾ ਸੂਟ ਤੁਹਾਨੂੰ ਪਹਿਲਾਂ ਵੀ ਪਤਾ ਵੀ ਆਪਾਂ ਦਿੱਤੇ ਆ, ਅੱਜ ਵੀ ਆਪਾਂ ਦੇਣ ਜਾ ਰਹੇ ਆ।
ਹਾਂਜੀ ਜੀ
ਰਸ਼ ਤੁਹਾਡੇ ਸਾਹਮਣੇ ਹੈ, ਠੀਕ ਹੈ ਨਾ? ਤੇ ਸੌਦੇ ਭਾਜੀ ਮੈਂ ਉਹ ਖੋਲਣ ਜਾ ਰਿਹਾ ਵੀ ਜਿਨ੍ਹਾਂ ਨੇ ਰੇਟਾਂ ਨੂੰ ਦੰਦਲ ਪਾ ਦੇਣੀ ਹੈ, ਕਿਉਂਕਿ ਐਦਾਂ ਦਾ ਵੱਡਾ ਫੇਰਾ ਨਾ ਪਹਿਲਾਂ ਕਿਸੇ ਨੇ ਕੀਤਾ ਨਾ ਹੋਇਆ।
ਹਾਂਜੀ
ਆਹ ਚੱਕੋ ਸੂਟ ਭਾਜੀ, ਇੱਕ ਇੱਕ ਸੂਟ ਧਮਾਕਾ,
ਜੀ
ਨੈਚੁਰਲ ਕਰੇਬ ਦੇ ਸੂਟ, ਪੰਜ ਮੀਟਰ ਕੱਪੜਾ, ਕਢਾਈ ਦੇ ਨਾਲ, ਚੁੰਨੀ ਨਾਲ, ਰੰਗ ਚਾਰ, ਡਿਜ਼ਾਈਨ ਪੱਚੀ, ਠੀਕ ਹੈ।
ਹਾਂਜੀ ਜੀ ਹਾਂਜੀ ਹੂੰ
ਇਹੀ ਸੂਟ ਬਾਰਾਂ ਸੌ ਦਾ, ਇਹੀ ਪੰਦਰਾਂ ਸੌ ਦਾ, ਇਹੀ ਦੋ ਹਜ਼ਾਰ ਦਾ ਭਾਜੀ। ਆਹ ਦੇਖੋ ਡਿਜ਼ਾਈਨ, ਆਹ ਦੇਖੋ ਪੀਸ, ਠੀਕ ਹੈ ਜੀ। ਜਿਸ ਕਿਸੇ ਨੇ ਵੀ ਲੈਣਾ ਭਾਈ, ਚਾਰ ਸੌ ਪੰਜਾਹ ਰੁਪਏ ਦਾ ਸੂਟ ਕਰਤਾ ਜੀ।
ਸਾਢੇ ਚਾਰ ਸੌ ਸੂਟ।
ਆ ਜਿੰਨੇ ਮਰਜ਼ੀ ਚੱਕ ਲਓ।
ਆਹ ਦੇਖੋ, ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਬਾਬੇ ਦੀ ਹੱਟੀ ਤੇ ਚਾਰ ਸੌ ਪੰਜਾਹ, ਸਾਢੇ ਚਾਰ ਸੌ ਦਾ ਸੂਟ ਦੇਤਾ।
ਆਹ ਚੱਕੋ ਸਾਢੇ ਚਾਰ ਸੌ ਰੁਪਏ। ਆਹ ਚੱਕੋ ਜੀ ਸਾਢੇ ਚਾਰ ਸੌ ਰੁਪਏ।
ਕਰੇਪ ਦੇ ਸੂਟ ਆ, ਵਿਆਹ ਸ਼ਾਦੀ ਲਈ ਲੈਣੇ ਆ, ਦੇਣ ਲੈਣ ਕਰਨਾ, ਲੈ ਜਾਓ ਸਾਢੇ ਚਾਰ ਸੌ 'ਚ, ਚੱਕ ਲਓ।
ਆਹ ਚੱਕੋ ਜੀ ਸਾਢੇ ਚਾਰ ਸੌ ਰੁਪਏ ਜੀ। ਵੱਡੇ ਫਾਇਦੇ, ਵੱਡੇ ਧਮਾਕੇ, ਹਰ ਤਰ੍ਹਾਂ ਦਾ ਕਲਰ ਲਓ, ਚਾਰਟ ਲਓ ਜੀ, ਸਾਢੇ ਚਾਰ ਸੌ ਰੁਪਏ।
ਸੋ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਚਾਰ ਸੌ ਪੰਜਾਹ ਦੇ ਵਿੱਚ
ਆਹ ਚੱਕੋ ਜੀ, ਆਹ ਲਓ ਜੀ ਚਾਰ ਸੌ ਪੰਜਾਹ ਰੁਪਏ ਵੱਡੇ ਫਾਇਦੇ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ। ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ, ਸੁਪਰ ਨਾਲੋਂ ਉੱਪਰ ਦੇ ਆਰਟੀਕਲ ਆ ਭਾਈ।
ਜੀ।
ਚਾਰ ਸੌ ਦੇ ਪੰਜਾਹ ਰੁਪਏ ਦਾ ਸੂਟ, ਬੰਡਲਾਂ ਦੇ ਬੰਡਲ, ਥਾਨਾਂ ਦੇ ਥਾਨ, ਸੈੱਟਾਂ ਦੇ ਸੈੱਟ ਲੈ ਜਾਓ।
ਦੇਖੋ ਰੰਗ ਵੀ
ਫਿਰ ਕੋਈ ਜ਼ਰੂਰਤ ਨਹੀਂ ਚਾਰ ਲੈਣ ਦੀ, ਭਾਵੇਂ ਇਕੱਲਾ ਇਕੱਲਾ ਲੈ ਜਾਓ।
ਦੇਖੋ, ਰੈੱਡ ਸੂਟ ਆ, ਕੋਈ ਬਾਰਾਂ ਪੰਦਰਾਂ ਸੌ ਘੱਟ ਨਹੀਂ ਹੁੰਦਾ ਬਾਬੇ ਦੀ ਹੱਟੀ ਤੇ ਚਾਰ ਸੌ ਪੰਜਾਹ ਚ। ਇਹ ਵੀ ਚਾਰ ਸੌ ਪੰਜਾਹ ਚ ਕਰਤਾ।
ਪਿਓਰ ਮਸਲੀਨ ਦੇ ਉੱਪਰ ਕੰਮ ਕੀਤਾ ਹੋਇਆ ਤੇ ਭਾਜੀ ਦੁਪੱਟਾ ਵੀ ਜਿਹੜਾ ਨਾ ਕਢਾਈ ਕੀਤਾ ਫੁੱਲ ਪਿਓਰ ਤੇ ਆ।
ਹਾਂਜੀ,
ਪੰਜ ਸੌ ਪਝੱਤਰ ਰੁਪਏ ਦਾ ਸੂਟ ਹੈ, ਸੇਲ ਦੀ ਆਫਰ ਲੱਗੀ ਹੈ। ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਚੱਕੋ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਚ।
ਆਹ ਚੱਕੋ ਭਾਜੀ ਸਾਢੇ ਤਿੰਨ ਸੌ।
ਆਹ ਦੇਖੋ, ਕੋਈ ਅੱਠ ਸੌ ਨਹੀਂ, ਕੋਈ ਹਜ਼ਾਰ ਨਹੀਂ, ਸਾਢੇ ਤਿੰਨ ਸੌ ਚ, ਸਾਢੇ ਤਿੰਨ ਸੌ ਰੁਪਏ ਦਾ ਸੂਟ ਆ।
ਆਹ ਲਓ ਸਾਢੇ ਤਿੰਨ ਸੌ, ਜਿੰਨੇ ਮਰਜ਼ੀ ਲਓ ਜੀ ਸਾਢੇ ਤਿੰਨ ਸੌ ਰੁਪਏ ਦੇ,
ਨਾਲ ਦੀ ਨਾਲ ਅਸੀਂ ਵੀਡੀਓ ਦੇ ਵਿੱਚ ਦੇਈ ਜਾਂਦੇ ਆ, ਲੈ ਜਾਓ ਸਾਢੇ ਤਿੰਨ ਸੌ ਚ।
ਸਾਢੇ ਤਿੰਨ ਸੌ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਆ ਜਾਓ, ਲੈ ਜਾਓ।
ਆਹ ਚੱਕੋ, ਇੱਕ ਤੋਂ ਇੱਕ ਡਿਜ਼ਾਈਨ ਭਾਜੀ, ਵੱਡੀ ਆਫਰ, ਵੱਡੇ ਧਮਾਕੇ।
ਵੱਡੇ ਫਾਇਦੇ ਸ਼ੁੱਕਰਵਾਰ ਸ਼ਨੀਵਾਰ ਬਾਬੇ ਦੀ ਹੱਟੀ ਤੇ ਸਾਢੇ ਤਿੰਨ ਤਿੰਨ ਸੌ ਚ ਕਢਾਈਆਂ ਵਾਲੇ ਸੂਟ ਲੈ ਜਾਓ।
ਸਾਢੇ ਤਿੰਨ ਸੌ ਰੁਪਏ ਦਾ ਸੂਟ, ਕੱਪੜਾ ਨਾ ਵਿਕਿਆ ਵਾਪਸੀ। ਵਿਆਹ ਸ਼ਾਦੀਆਂ ਲਈ ਤੁਸੀਂ ਸੂਟ ਲੈਣ ਜਾਂਦੇ ਹੋ ਬਾਜ਼ਾਰਾਂ 'ਚ, ਇਹੀ ਸੱਤ ਸੌ, ਇਹੀ ਅੱਠ ਸੌ, ਚੱਕੋ ਸਾਢੇ ਤਿੰਨ ਸੌ,
ਦੇਖੋ ਰੰਗ ਵੀ ਬੜੇ ਆਈਸਕ੍ਰੀਮ ਸ਼ੇਡ ਤੁਹਾਨੂੰ ਮਿਲ ਜਾਣੇ ਸਾਢੇ ਤਿੰਨ ਤਿੰਨ ਸੌ ਦੇ ਵਿੱਚ
ਸਾਢੇ ਤਿੰਨ ਸੌ ਰੁਪਏ ਦਾ ਸੂਟ ਭਾਜੀ। ਇੱਕ ਤੋਂ ਇੱਕ ਹੈਵੀ ਤੋਂ ਹੈਵੀ ਡਿਜ਼ਾਈਨ, ਚੁੰਨੀਆਂ ਪਿਓਰ ਦੀਆਂ ਨਾਲ ਆ ਗਈਆਂ ਜੇ, ਮੋਹਰਾਂ ਵਾਲੇ ਡਿਜ਼ਾਈਨ। ਓਏ ਹੋਏ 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 ਹੋਏ, ਆਹ ਦੇਖੋ ਸੂਟ, ਕਿਆ ਗੱਲਬਾਤ ਆ ਭਾਜੀ ਪੀਸ ਦੀ।
ਜੀ।
ਇੱਕ ਤੋਂ ਇੱਕ ਆਰਟੀਕਲ ਆ ਗਿਆ ਜੇ ਸਾਢੇ ਤਿੰਨ ਸੌ ਰੁਪਏ 'ਚ।
ਦੇਖੋ ਸਾਢੇ ਤਿੰਨ ਸੌ ਸੂਟ, ਰੰਗ ਦੇਖੋ, ਡਿਜ਼ਾਈਨ ਦੇਖੋ, ਸਾਢੇ ਤਿੰਨ ਤਿੰਨ ਸੌ ਦੇ ਤੇ ਆ। ਇਹੀ ਬਾਜ਼ਾਰ 'ਚ ਅੱਠ ਅੱਠ ਸੌ, ਨੌ ਨੌ ਸੌ ਦੇ।
ਆਹ ਦੇਖੋ ਜੀ ਧਮਾਕੇ ਦਾ ਡਿਜ਼ਾਈਨਿੰਗ, ਸੁਪਰ ਨਾਲੋਂ ਵੀ ਉੱਪਰ ਦਾ ਆਰਟੀਕਲ ਡਿਜੀਟਲ ਦੇ ਵਿੱਚ, ਪਿਓਰ ਵਿਸਕੋਸ ਵਿਦ ਕਢਾਈ, ਦੁਪੱਟਾ ਫੁੱਲ ਪਿਓਰ ਮਸਲੀਨ ਦਾ ਭਾਜੀ ਇੱਕ ਹਜ਼ਾਰ ਪਚਾਨਵੇਂ। ਕਿੰਨਾ?
ਇੱਕ ਪਚਾਨਵੇਂ।
ਇੱਕ ਹਜ਼ਾਰ ਪਚਾਨਵੇਂ ਦਾ ਰੇਟ ਆ, ਚੱਕੋ ਸਾਢੇ ਚਾਰ ਸੌ ਰੁਪਏ,
ਲਓ, ਨਾ ਤਾਂ ਬਾਰਾਂ ਸੌ ਆ, ਨਾ ਗਿਆਰਾਂ ਸੌ ਆ, ਚੱਕ ਲਓ ਸਾਢੇ ਚਾਰ ਸੌ ਚ ਪਿਓਰ ਮਸਲੀਨ ਦੇ ਸੂਟ।
ਸਾਢੇ ਚਾਰ ਸੌ ਰੁਪਏ।
ਰੰਗ ਤੁਸੀਂ ਚੈੱਕ ਕਰ ਲਓ, ਨਾਲ ਦੁਪੱਟੇ
ਮੈਂ ਕਿਹਾ ਜੀ ਇਹ ਤੋਂ ਵੱਡੀ ਆਫਰ ਪੂਰੇ ਪੰਜਾਬ 'ਚ ਨਹੀਂ।
ਦੇਖੋ, ਆ ਦੇਖੋ
ਸਾਢੇ ਚਾਰ ਸੌ ਰੁਪਏ ਦਾ ਸੂਟ ਬਹੁਤ ਵੱਡੇ ਫਾਇਦੇ ਦੇ ਨਾਲ ਬਾਬੇ ਦੀ ਹੱਟੀ ਦਾ। ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ, ਇੱਕ ਤੋਂ ਇੱਕ ਤੋਹਫੇ।
ਜੀ ਜੀ।
ਆਹ ਲਓ ਜੀ ਬਲੈਕ ਸੂਟ, ਉਹ ਵੀ ਕਢਾਈ ਕੀਤਾ ਹੋਇਆ, ਨਾ ਛੇ ਸੌ ਪਝੱਤਰ ਨਾ ਸੱਤ ਸੌ ਪਝੱਤਰ। ਆਹ ਲਓ ਆਹ ਲਓ ਜੀ, ਢਾਈ ਸੌ ਰੁਪਏ ਕਰਤਾ ਜੀ,
ਆਹ ਦੇਖੋ ਪਾਰਟੀ ਵੇਅਰ ਪੀਸ ਤੁਹਾਨੂੰ ਦਿਖਾ ਰਹੇ ਆ, ਪਾਰਟੀ ਵੇਅਰ ਅੱਠ ਅੱਠ ਸੌ, ਹਜ਼ਾਰ ਹਜ਼ਾਰ ਵਾਲੇ ਢਾਈ ਢਾਈ ਸੌ ਚ ਬਲੈਕ ਲੈ ਜਾਓ।
ਢਾਈ ਢਾਈ ਸੌ ਰੁਪਏ। ਚੱਕੋ ਢਾਈ ਸੌ ਰੁਪਏ
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਸਾਰੇ ਆ ਜਾਓ, ਵੱਡੇ ਫਾਇਦੇ। ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਤੁਹਾਡਾ, ਵਾਪਸੀ ਦੀ ਗਾਰੰਟੀ।
ਭਾਜੀ, ਵੱਡਾ ਫਾਇਦਾ। ਇੱਧਰ ਦੇਖੋ ਸੂਟ, ਇੱਧਰ ਦੇਖੋ ਦੁਪੱਟਾ ਮਸਲੀਨ ਦਾ, ਢਾਈ ਸੌ ਰੁਪਏ ਕਰਤਾ ਜੀ।
ਹਾਂਜੀ, ਇਹ ਵੀ ਢਾਈ ਸੌ ਚ।
ਆਹ ਚੱਕੋ ਢਾਈ ਸੌ ਰੁਪਏ,
ਦੇਖੋ ਆਹ ਵੀ ਦੇਖੋ, ਖੁੱਲੇ ਡੁੱਲੇ ਦੁਪੱਟੇ ਆ, ਇਹ ਵੀ ਢਾਈ ਢਾਈ ਸੌ ਦੇ ਵਿੱਚ।
ਢਾਈ ਢਾਈ ਸੌ ਰੁਪਏ ਭਾਜੀ, ਢਾਈ ਢਾਈ ਸੌ। ਬਾਬੇ ਦੀ ਹੱਟੀ ਦੇ ਵੱਡੇ ਫਾਇਦੇ, ਵੱਡੇ ਧਮਾਕੇ। ਆਹ ਦੇਖੋ ਪਿਓਰ ਵਿਸਕੋਸ ਦਾ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ, ਕੱਪੜਾ ਦੇਖੋ ਹੱਥ ਲਾ ਕੇ, ਓਏ ਹੋਏ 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 ਭਾਜੀ ਪੰਦਰਾਂ ਸੌ, ਬਾਬੇ ਦੇ ਛੇ ਸੌ।
ਹਾਂਜੀ, ਲਓ ਆਹ ਵੀ ਦੇਖੋ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਇੱਥੋਂ ਛੇ ਛੇ ਸੌ 'ਚ।
ਹੈਂਡ ਵਰਕ ਦੇ ਛੇ ਛੇ ਸੌ ਦੇ ਸੂਟ ਭਾਜੀ,
ਅੱਜ ਕਰਵਾ ਚੌਥ ਤੇ ਵੱਡੇ ਫਾਇਦੇ, ਵੱਡੀਆਂ ਆਫਰਾਂ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਏਦਾਂ ਹੀ ਫਾਇਦੇ ਹੋਣੇ।
ਛੇ ਸੌ ਰੁਪਏ ਭਾਜੀ।
ਦੇਖੋ
ਸਭ ਤੋਂ ਵੱਡਾ ਫਾਇਦਾ ਬਾਬੇ ਦੀ ਹੱਟੀ ਦੇ ਪਿਓਰ ਵਿਸਕੋਸ ਸਲਵਾਰ ਦੇ ਪੌਂਚੇ ਵੀ ਕੱਢੇ ਹੋਣਗੇ, ਉਹ ਵੀ ਹੈਂਡ ਵਰਕ ਦੇ ਨਾਲ।
ਹਾਂਜੀ,
ਐਦਾਂ ਦਾ ਪੀਸ ਛੇ ਸੌ ਰੁਪਏ ਚ ਚੁੰਨੀ ਨਾਲ, ਕੁਆਲਿਟੀ ਇੱਕ ਨੰਬਰ, ਵੱਡਾ ਫਾਇਦਾ।
ਛੇ ਸੌ 'ਚ ਜੀ।
ਐ ਲੋ ਭਾਜੀ ਸ਼ਿਮਰ ਦੇ ਹੈਂਡ ਵਰਕ ਵਾਲੇ ਸੂਟ, ਸ਼ਿਮਰ ਦੇ ਦੁਪੱਟੇ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਪੰਜ ਪੰਜ ਸੌ ਰੁਪਏ,
ਲਓ ਆਹ ਦੇਖੋ ਤਾਂ ਪ੍ਰੋਪਰ ਡਾਇਮੰਡ ਸੂਟ, ਪਾਰਟੀ ਵੇਅਰ ਚੀਜ਼ਾਂ ਪੰਦਰਾਂ ਪੰਦਰਾਂ ਸੌ ਦੀਆਂ, ਪੰਜ ਪੰਜ ਸੌ, ਪੰਦਰਾਂ ਪੰਦਰਾਂ ਸੌ ਵਾਲੇ ਪੀਸ ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ,
ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ ਸੂਟ, ਪੰਜ ਪੰਜ ਸੌ। ਆਹ ਦੇਖੋ ਸੂਟ, ਬ੍ਰਾਂਡਡ ਬੁਟੀਕਾਂ ਦੇ ਆਰਟੀਕਲ, ਸੁਪਰ ਨਾਲ ਵੀ ਉੱਪਰ, ਕੁਆਲਿਟੀਆਂ ਇੱਕ ਨੰਬਰ। ਆਹ ਚੱਕੋ ਭਾਜੀ, ਵੱਡਾ ਫਾਇਦਾ, ਚੱਕੋ ਸਾਢੇ ਚਾਰ ਸੌ ਰੁਪਏ ਦਾ ਸੂਟ, ਬੁਟੀਕਾਂ ਸਾਢੇ ਚਾਰ ਸੌ ਕਰਤੀਆਂ,
ਸਾਢੇ ਚਾਰ ਸੌ ਚ। ਲਓ ਤਾਂ ਦੋ ਦੋ ਹਜ਼ਾਰ ਵਾਲੇ, ਦੋ ਦੋ ਹਜ਼ਾਰ ਵਾਲੇ ਸਾਢੇ ਚਾਰ ਚਾਰ ਸੌ ਚ ਲੈ ਜਾਓ, ਸਾਢੇ ਚਾਰ ਸੌ ਚ ਚੱਕੋ ਜੀ, ਸਾਢੇ ਚਾਰ।
ਸਾਢੇ ਚਾਰ ਸੌ। ਆਹ ਚੱਕੋ ਡਿਜ਼ਾਈਨਾਂ ਦੇ ਡਿਜ਼ਾਈਨ, ਸਾਢੇ ਚਾਰ ਸੌ, ਚਾਰ ਸੌ ਪੰਜਾਹ ਭਾਜੀ,
ਦੇਖੋ ਇਹਦੇ ਵਿੱਚ ਡਿਜ਼ਾਈਨ ਰੰਗ ਚਾਰ ਸੌ ਪੰਜਾਹ ਚ।
ਢੇਰੀਆਂ ਲਾਤੀਆਂ, ਗਾਹ ਪਾਤਾ ਸੂਟਾਂ ਨਾਲ, ਦੇਖ ਲਓ ਚਾਰ ਸੌ ਪੰਜਾਹ ਚ ਐਦਾਂ ਦੇ ਆਰਟੀਕਲ ਤੋਹਫੇ,
ਆਹ ਦੇਖੋ ਡਿਜ਼ਾਈਨਰ ਪੀਸ ਚਾਰ ਸੌ ਪੰਜਾਹ ਦੇ ਵਿੱਚ ਆ ਵੀ।
ਚਾਰ ਸੌ ਪੰਜਾਹ ਚ ਐਦਾਂ ਦੇ ਸੂਟ ਮਿਲਨੇ, ਐਦਾਂ ਦੇ ਬ੍ਰਾਂਡਡ। ਆਹ ਚੀਜ਼ਾਂ ਦੇਖੋ, ਦੁਪੱਟੇ ਦੇਖੋ ਨਾਲ, ਓਏ ਹੋਏ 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 ਹੋਏ। ਆਹ ਦੇਖੋ ਗਲਾ ਕੱਢਿਆ ਹੈਂਡ ਵਰਕ ਨਾਲ ਸੂਟ, ਐਦਾਂ ਦਾ ਹੈਵੀ ਦੁਪੱਟਾ, ਰੰਗ ਡਿਜ਼ਾਈਨ ਬਹੁਤ। ਤੇਰਾਂ ਪਚਾਨਵੇਂ ਦਾ suit, celebrity full heavy hand work ਨਾਲ, ਚੱਕੋ ਛੇ ਸੌ ਰੁਪਏ।
ਆਹ ਦੇਖੋ ਤਾਂ ਕਿਸੇ ਮਾਈ ਦੇ ਲਾਲ ਨੇ ਛੇ ਸੌ ਰੁਪਏ 'ਚ ਨਹੀਂ ਸੂਟ ਦੇਣਾ,
ਆਹ ਦੇਖੋ ਛੇ ਸੌ ਰੁਪਏ, ਆਹ ਦੇਖੋ ਛੇ ਸੌ ਰੁਪਏ।
ਛੇ ਛੇ ਸੌ ਦੇ ਵਿੱਚ। ਆਹ ਦੇਖੋ ਕਿੰਨੇ ਡਿਜ਼ਾਈਨ ਆ, ਛੇ ਛੇ ਸੌ ਦੇ ਵਿੱਚ ਆ, ਚੱਕੋ ਲੈ ਲਓ ਜਿੰਨੇ ਮਰਜੀ। ਆਹ ਦੇਖੋ ਸੂਟ ਛੇ ਛੇ ਸੌ ਦੇ ਰਹੇ ਆ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਵਾਲੇ।
ਆਹ ਲਓ ਭਾਜੀ ਕਰੇਪ ਡਿਜੀਟਲ ਦਾ ਸੂਟ ਸੀਕਵੈਂਸ ਵਰਕ ਦੇ ਨਾਲ ਭਾਜੀ, ਪ੍ਰਿੰਟਡ ਸਲਵਾਰ, ਕਰੇਪ ਡਿਜੀਟਲ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਚਨੌਨ ਦੇ ਡਿਜੀਟਲ ਦੁਪੱਟੇ, ਰੰਗ ਜਿੰਨੇ ਕਹੋਗੇ ਓਨੇ, ਨਾ ਹਜ਼ਾਰ ਨਾ ਬਾਰਾਂ ਸੌ। ਆਹ ਚੱਕੋ ਪੰਜ ਸੌ,
ਲਓ ਪੰਜ ਸੌ ਦੇ ਵਿੱਚ। ਆਹ ਦੇਖੋ ਨਵੇਂ ਨਵੇਂ ਡਿਜ਼ਾਈਨ ਪੰਜ ਪੰਜ ਸੌ ਦੇ ਵਿੱਚ ਕਰਤੇ, ਪੰਜ ਪੰਜ ਸੌ ਚ।
ਪੰਜ ਪੰਜ ਸੌ ਰੁਪਏ ਡਿਜੀਟਲ ਸੂਟ, ਪੰਜ ਪੰਜ ਸੌ ਰੁਪਏ। ਆਹ ਦੇਖੋ ਭਾਜੀ ਬ੍ਰਾਂਡ ਬਰਬਰੀ ਦੇ ਸੂਟ, ਉਹ ਵੀ ਹੈਂਡ ਵਰਕ ਨਾਲ, ਜਿਹੜੇ ਅਠਾਰਾਂ ਸੌ, ਬਾਈ ਸੌ, ਪੱਚੀ ਸੌ, ਐਦਾਂ ਦੇ ਪੀਸ ਬ੍ਰਾਂਡਡ ਬਰਬਰੀ ਦੇ, ਦੁਪੱਟੇ ਫੁੱਲ ਪਿਓਰ ਦੇ ਨਾਲ। ਭਾਜੀ ਡਿਜ਼ਾਈਨ ਵੀਹ ਤੋਂ ਪੱਚੀ, ਰੇਟ ਅੱਠ ਸੌ ਕਰਤਾ ਜੀ।
ਇਹ ਹੀ ਸੂਟ ਬਾਈ ਸੌ ਪੱਚੀ ਸੌ ਚ ਬਾਬੇ ਦੇ ਹੱਟੀ ਦੇ ਚੱਕੋ ਅੱਠ ਸੌ ਦੇ ਵਿੱਚ, ਅੱਠ ਅੱਠ ਸੌ ਦੇ ਵਿੱਚ designer ਪੀਸ, designer ਪੀਸ।
ਅੱਠ ਸੌ ਰੁਪਏ ਦੇ ਵਿੱਚ ਭਾਜੀ ਇੱਕ ਤੋਂ ਇੱਕ ਡਿਜ਼ਾਈਨ, ਹੈਵੀ ਤੋਂ ਹੈਵੀ ਡਿਜ਼ਾਈਨ ਅੱਠ ਸੌ ਰੁਪਏ 'ਚ। ਇੱਕ ਤੋਂ ਇੱਕ ਡਿਜ਼ਾਈਨ ਆਊਗਾ, ਐਦਾਂ ਦੇ ਡਿਜ਼ਾਈਨ ਆ ਦੇਖੋ। ਓਏ ਹੋਏ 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 ਹੋਏ, ਡਿਜ਼ਾਈਨਰ ਐਦਾਂ ਦਾ ਪੀਸ ਅੱਠ ਅੱਠ ਸੌ ਰੁਪਏ ਚ।
ਸੋ ਸੈਮੀ ਸਟਿਚ ਆ। ਕਰਵਾ ਚੌਥਾ ਦਿਨ ਬਾਬੇ ਦੀ ਹੱਟੀ ਨੇ ਪੂਰੇ ਹੀ ਫਾਇਦੇ ਕਰਤੇ ਆ।
ਆਹ ਦੇਖੋ ਭਾਜੀ ਪੀਸ ਅੱਠ ਸੌ ਰੁਪਏ ਦੇ ਵਿੱਚ, ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਧਮਾਕਾ। ਬਾਬੇ ਦੀ ਹੱਟੀ ਦੇ ਨਵੇਂ ਤੋਂ ਨਵਾਂ ਡਿਜ਼ਾਈਨ ਆ ਗਿਆ ਜੇ ਅੱਠ ਸੌ ਰੁਪਏ ਦੇ ਵਿੱਚ। ਭਾਜੀ ਪੀਸ ਦੇਖੋ ਤੁਸੀਂ, ਜਲਵੇ, ਤੋਹਫੇ।
ਦੇਖੋ ਗਲੇ ਦੇ ਵਰਕ, ਘੇਰਾ ਆ, ਫਰੰਟ ਅੱਠ ਅੱਠ ਸੌ ਚ।
ਆਹ ਦੇਖੋ piece original Karachi work pure, ਜਿਹਨੂੰ ਕਹੀਏ ਨਾ ਮਲਮਲ, ਉਹ ਚੀਜ਼ ਬ੍ਰਾਂਡ, ਤੋਹਫਾ ਦੁਪੱਟਾ ਨਾਲ ਪੰਦਰਾਂ ਪਚਾਨਵੇਂ ਦਾ ਕਰਤਾ ਸੱਤ ਸੌ ਰੁਪਏ।
ਲਓ ਆ ਵੀ ਸੱਤ ਸੌ ਦੇ ਵਿੱਚ, ਇਹਦੇ ਵਿੱਚ ਰੰਗ ਦੇਖੋ, ਆ ਦੇਖੋ ਹੈਵੀ ਹੈਵੀ ਸੂਟ ਵੀ ਸੱਤ ਸੱਤ ਸੌ ਚ ਕਰਤੇ ਬਾਬੇ ਦੀ ਹੱਟੀ ਦੇ।
ਇੱਕ ਤੋਂ ਇੱਕ ਆਰਟੀਕਲ ਭਾਜੀ ਸੱਤ ਸੌ ਚ, ਧਮਾਕੇ ਦੇ ਧਮਾਕੇ ਸੱਤ ਸੌ ਚ। ਆਹ ਲੋ ਜੀ ਪੀਸ, ਓਏ ਹੋਏ ਕੰਮ ਦੇਖੋ ਹੈਂਡ ਵਰਕ ਦਾ। ਆਹ ਦੇਖੋ ਦੁਪੱਟਾ ਨਾਲ ਤੋਹਫੇ, ਇੱਕ ਤੋਂ ਇੱਕ ਬ੍ਰਾਂਡ, ਇੱਕ ਤੋਂ ਇੱਕ ਕੱਪੜਾ।
ਹਾਂਜੀ,
ਆਹ ਦੇਖੋ ਬਾਰਾਂ ਸੌ ਪੰਦਰਾਂ ਸੌ ਦਾ ਹੈਵੀ ਹੈਂਡ ਵਰਕ ਛੇ ਸੌ ਰੁਪਏ ਕਰਤਾ ਜੀ।
ਲਓ ਤਾਂ ਛੇ ਸੌ ਰੁਪਏ ਚ ਲੈ ਜਾਓ ਆ ਵੀ ਤੁਸੀਂ।
ਆਹ ਚੱਕੋ ਰੰਗ ਡਿਜ਼ਾਈਨ ਦੇਖੋ ਇੱਕ ਤੋਂ ਇੱਕ
ਪੰਦਰਾਂ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦੇਣ ਲੈਣ ਕਰਨਾ ਆ ਕੇ ਲੈ ਜਾਓ ਛੇ ਛੇ ਸੌ।
ਬੁਟੀਕਾਂ ਦੇ ਆਰਟੀਕਲ ਪਿਓਰ ਸਟਾਰ ਦੇ ਉੱਪਰ। ਆਹ ਦੇਖੋ ਪੀਸ, ਕੰਮ ਦੀ ਸਫਾਈ ਦੇਖੋ, ਆਹ ਦੁਪੱਟਾ ਦੇਖੋ, ਕਟ ਵਰਕ ਦੇਖੋ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਸਾਢੇ ਚਾਰ ਸੌ ਰੁਪਏ।
ਆ ਵੀ ਦੇਖੋ ਸਾਢੇ ਚਾਰ ਚਾਰ ਸੌ ਚ ਟੌਪ ਦੇ ਰੰਗ, ਟੌਪ ਦੀਆਂ ਚੀਜ਼ਾਂ, ਬੁਟੀਕਾਂ ਵਾਲੇ ਬੁਟੀਕਾਂ ਵਾਲੇ ਪੀਸ ਸਾਢੇ ਚਾਰ ਚਾਰ ਸੌ ਚ।
ਭਾਜੀ ਡਿਜ਼ਾਈਨ ਦੇਖੋ ਸਾਢੇ ਚਾਰ ਸੌ 'ਚ, ਰੰਗ ਦੇਖੋ ਸਾਢੇ ਚਾਰ ਸੌ 'ਚ, ਜਲਵੇ ਦੇਖੋ ਸੂਟਾਂ ਦੇ ਧਮਾਕੇ, ਇੱਕ ਇੱਕ ਆਈਟਮ 'ਚ ਸੌ ਸੌ ਡਿਜ਼ਾਈਨ, ਹਰ ਚਾਰਟ ਵੱਖਰਾ, ਹਰ ਕਲਰ ਚਾਰਟ ਵੱਖਰਾ, ਸਾਢੇ ਚਾਰ ਸੌ ਰੁਪਏ।
ਹਾਂਜੀ, ਸੋ ਵੱਖੋ ਵੱਖਰੇ ਰੰਗ, ਵੱਖੋ ਵੱਖਰੇ ਡਿਜ਼ਾਈਨ, ਰੇਟ ਚਾਰ ਸੌ ਪੰਜਾਹ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਬਾਜ਼ਾਰ ਚ, ਇੱਥੇ ਚਾਰ ਸੌ ਪੰਜਾਹ।
ਆ ਲੋ ਭਾਜੀ ਖੀਨ ਖਾਬ ਦੇ ਸੂਟ, ਪਿਓਰ ਬਨਾਰਸੀ ਖੀਨ ਖਾਬ ਦੇ ਸੂਟ। ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ, ਫੁੱਲ ਬਨਾਰਸੀ। ਆ ਢਾਈ ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ, ਰੰਗ ਨਾਲ ਧਮਾਕਾ ਪਾਉਣ ਲੱਗਾ ਚਾਰ ਸੌ ਪੱਚੀ ਰੁਪਏ।
ਲਓ ਬਨਾਰਸੀ ਸੂਟ ਵੀ ਚਾਰ ਸੌ ਪੱਚੀ ਚ, ਰੰਗ ਵੀ ਇਹਦੇ ਵਿੱਚ ਵੱਖੋ ਵੱਖਰੇ ਡਿਜ਼ਾਈਨ, ਚਾਰ ਸੌ ਪੱਚੀ ਚ ਲੈ ਜਾਓ।
ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ। ਆਹ ਦੇਖੋ ਭਾਜੀ ਆਲ ਓਵਰ ਪੰਜ ਮੀਟਰ ਪਿਓਰ ਮਡਾਲ ਦਾ ਸੂਟ। ਆਹ ਕੱਪੜਾ ਦੇਖੋ ਜੀ ਪੰਜ ਮੀਟਰ ਭਾਜੀ ਪਿਓਰ ਆਲ ਓਵਰ ਕੱਪੜਾ, ਇੱਕ ਤੋਂ ਇੱਕ ਪ੍ਰਿੰਟ ਮਿਲੂਗਾ, ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ, ਕੱਪੜਾ ਪੰਜ ਮੀਟਰ ਪੂਰਾ।
ਅੱਠ ਅੱਠ ਸੌ ਰੁਪਈਆ ਬਾਜ਼ਾਰ ਚ।
ਆਪਾਂ ਸੇਲ 'ਚ ਦੇਣ ਲੱਗੇ ਤਿੰਨ ਸੌ ਰੁਪਏ। ਆਹ ਦੇਖੋ ਰੰਗ, ਆਹ ਲਓ ਤਿੰਨ ਤਿੰਨ ਸੌ ਰੁਪਏ।
ਆਹ ਦੇਖੋ ਤਿੰਨ ਸੌ ਰੁਪਏ ਚ ਪੰਜ ਮੀਟਰ ਦਾ ਸੂਟ ਤਿੰਨ ਸੌ ਚ ਦੇਣ ਲੈਣ ਕਰਨਾ। ਆ ਲਓ ਚੱਕੋ ਜੀ, ਸਾਢੇ ਤਿੰਨ ਤਿੰਨ ਸੌ ਚ।
ਆਹ ਦੇਖੋ ਪੀਸ ਭਾਜੀ, ਵੱਡਾ ਫਾਇਦਾ, ਵੱਡਾ ਧਮਾਕਾ ਕਰਨ ਜਾ ਰਹੇ ਆ। ਪਟਿਆਲਾ ਸਲਵਾਰ, ਕੈਮਰਿਕ ਸੂਟ, ਦੁਪੱਟਾ, ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਡਿਜ਼ਾਈਨ, ਨਾ ਪੰਜ ਸੌ ਨਾ ਛੇ ਸੌ, ਸੇਲ ਲਾਤੀ ਭਾਜੀ। ਚੱਕੋ ਦੋ ਸੌ,
ਲਓ, ਦੋ ਸੌ ਰੁਪਏ ਦਾ ਸੂਟ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ, ਸੱਤ ਸੱਤ ਸੌ, ਦੋ ਦੋ ਸੌ ਚ, ਆ ਵੀ ਦੋ ਸੌ ਚ ਕਢਾਈਆਂ ਵਾਲੇ ਪੀਸ ਵੀ।
ਆਹ ਚੱਕੋ ਦੋ ਸੌ ਰੁਪਏ, ਕੋਈ ਲੈ ਜਾਓ ਦੋ ਸੌ ਚ, ਆਹ ਲਓ ਦੋ ਸੌ ਰੁਪਏ ਚ।
ਚੱਕੋ ਦੋ ਸੌ, ਲੈ ਜਾਓ ਦੋ ਦੋ ਸੌ, ਸਿਰਫ ਦੋ ਦੋ ਸੌ ਦੇ ਵਿੱਚ।
ਵੱਡੇ ਫਾਇਦੇ, ਵੱਡੇ ਧਮਾਕੇ, ਦੋ ਦੋ ਸੌ ਰੁਪਏ ਲੱਗੇ ਆ। ਬਾਕੀ ਤੁਸੀਂ ਆ ਜਾਓ ਬਾਬੇ ਰੇਟ ਦਾ ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸ਼ੁੱਕਰ, ਸ਼ਨੀ, ਐਤ ਆਣਾ ਨਾ ਭੁੱਲਣਾ, ਵੱਡੀ ਆਫਰ, ਵੱਡਾ ਫਾਇਦਾ, ਸਵੇਰੇ ਨੌਂ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ। ਜਲਦੀ ਆ ਜਾਓ। ਵਿਆਹ ਸ਼ਾਦੀ ਲਈ ਜਿਹਨਾਂ ਨੇ ਕੱਪੜਾ ਲੈਣਾ, ਹੈਵੀ ਸੂਟ ਸਭ ਲੱਗੇ ਨੇ ਡਿਸਕਾਊਂਟ ਤੇ। ਕਰ ਰਹੇ ਹਾਂ ਤੁਹਾਡਾ ਇੰਤਜ਼ਾਰ। ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ।
ਸੋ ਤੁਸੀਂ ਉਧਰ ਮਾਰ ਦਿਓ ਕੈਮਰਾ, ਪਹਿਲਾਂ ਚੈੱਕ ਕਰਾ ਦਿਓ, ਸਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਕਿੱਡਾ ਵੱਡਾ ਰਸ਼ ਹੈਗਾ। ਲੋਕ ਦੂਰੋਂ ਦੂਰੋਂ ਆ ਗਏ। ਕਰਵਾ ਚੌਥ ਵਾਲੇ ਦਿਨ ਵੀ ਬਾਬੇ ਦੀ ਹੱਟੀ ਦੇ ਵੱਡੇ ਫਾਇਦੇ। ਹੁਣ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਇਹ ਵੀ ਚਾਰ ਪੰਜ ਦਿਨ ਇੱਦਾਂ ਹੀ ਫਾਇਦੇ ਹੋਣੇ ਆ। ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ, ਜਲੰਧਰ।